ਇਹ ਪੂਰਾ ਮਾਮਲਾ ਹੈ।
ਇਹ ਦੋ ਬਿਸ਼ਨੋਈ ਦੇ ਐਲਬੀ ਗੈਂਗ ਦੇ ਨਾਲ ਦੇ ਬੰਦੇ ਸੀਗੇ, ਬਿੰਨੀ ਗੁੱਜਰ ਦੇ ਵੀ ਇਨ ਟੱਚ ਸੀਗੇ। ਕਾਫੀ ਟਾਈਮ ਜੇਲ੍ਹ ਚ ਰਹੇ ਹੈ, 16 ਪਰਚੇ ਇਹਨਾਂ ਤੇ ਦਰਜ ਹੈ, ਡਬਲ ਮਰਡਰ ਵੀ ਹੈ, ਅਟੈਂਪਟ ਟੂ ਮਰਡਰ, ਐਕਸਟੋਰਸ਼ਨ। ਤੇ 2-3 ਸਾਲ ਤੋਂ ਬਿਸ਼ਨੋਈ ਦੇ ਮੈਂਬਰਸ ਨਾਲ, ਬਿਸ਼ਨੋਈ ਨਾਲ ਸੰਪਰਕ ਕਰਕੇ ਐਕਸਟੋਰਸ਼ਨ ਕਰਦੇ ਸੀਗੇ ਤੇ ਇਨਫੋਰਮੇਸ਼ਨ ਸੀਗੀ ਸਾਡੇ ਕੋਲ ਤੇ ਪੁਲਿਸ ਤੇ ਫਾਇਰਿੰਗ ਕੀਤੀ ਇਹਨਾਂ ਨੇ।
ਸਰ, ਇੱਥੇ ਕੀ ਕਰ ਰਹੇ ਸੀ ਵੈਸੇ ਇਹ ਲੋਕ?
ਇੱਥੇ ਇਹਨਾਂ ਨੇ ਵੈਪਨ ਛੁਪਾਏ ਹੋਏ ਸੀ।
Weapon ਛੁਪਾਏ।
ਵੈਪਨ ਛੁਪਾਏ, ਸੋਫਿਸਟੀਕੇਟਿਡ ਵੈਪਨਸ ਹੈ। ਤਿੰਨ ਵੈਪਨ ਰਿਕਵਰ ਹੋਏ ਹੈ। ਇੱਕ 30 ਬੋਰ ਦਾ ਹੈ, ਇੱਕ ਰਿਵਾਲਵਰ ਹੈ, ਇਹ ਜਰਮਨੀ ਮੇਡ ਹੈ ਤੇ ਜਿਹੜਾ ਸਟਾਰ ਪਿਸਟਲ ਉਹ ਚਾਈਨਾ ਮੇਡ ਹੈ। ਤੇ ਵੈਪਨ ਵੀ ਰਿਕਵਰ ਹੋਏ ਹੈ। ਇੱਕ ਬੰਦੇ ਨੂੰ ਗੋਲੀ ਲੱਗੀ ਹੈ ਤੇ ਇਹਨਾਂ ਨੂੰ ਸਿਵਲ ਹਸਪੀਟਲ ਭੇਜਤਾ ਹੈ।
ਸਰ, ਵਹੀਕਲ
ਬਰੀਫ ਕਰ ਦਿਓ ਕਿ ਸਵੇਰੇ ਕਿੱਦਾਂ ਪੁਲਿਸ ਨੂੰ ਪਤਾ ਲੱਗਦਾ ਹੈ ਤੇ
ਨਹੀਂ, ਸਵੇਰੇ ਨਹੀਂ, ਬੰਦੇ ਗ੍ਰਿਫਤਾਰ ਪਹਿਲਾਂ ਕੀਤੇ।
Arrested ਸੀ।
ਅਰੈਸਟਡ ਸੀਗੇ।
ਅੱਛਾ, ਇਹ ਹਥਿਆਰ ਤੁਸੀਂ ਲੈਣ ਆਏ ਸੀ ਇੱਥੇ?
ਜੀ, ਤੇ ਹਥਿਆਰ ਇਹਨਾਂ ਨੇ ਇਸ ਤਰ੍ਹਾਂ ਦੇ ਛੁਪਾਏ ਹੋਏ ਸੀ ਕਿ ਇਹਨਾਂ ਨੇ ਇਮੀਡੀਏਟਲੀ ਪੁਲਿਸ ਪਾਰਟੀ ਤੇ ਫਾਇਰ ਕਰਤਾ।
ਸਰ, ਕਿੰਨੇ ਫਾਇਰ ਕੀਤੇ ਇਹਨਾਂ ਨੇ?
ਵੈਪਨ ਲੋਡਡ ਸੀਗੇ, ਕੋਈ ਚਾਰ ਫਾਇਰ ਕੀਤੇ ਇਹਨਾਂ ਨੇ।
ਤੇ ਕਿਸੇ ਪੁਲਿਸ ਮੁਲਾਜ਼ਮ ਵੀ ਘਾਇਲ ਹੈ ਇੱਥੇ?
ਨਹੀਂ। ਨਹੀਂ, ਨਹੀਂ ਲੱਗੀ।
ਇਹ ਮੁੰਡੇ ਦੇ ਕਿੱਥੇ ਲੱਗੀ ਸੀ ਦੋਸ਼ੀ?
ਇਹਨਾਂ ਦੇ ਇੱਕ ਦੀ ਲੱਤ ਤੇ ਗੋਲੀ ਲੱਗੀ, ਇੱਕ ਘੁੱਟਣੇ ਤੇ।
ਸਰ, ਸਰ, ਕਿਹੜੇ ਕੇਸ 'ਚ ਇਹਨਾਂ ਨੂੰ ਅਰੈਸਟ ਕੀਤਾ ਸੀ ਰੀਸੈਂਟ ਤੁਸੀਂ?
ਨਹੀਂ, ਦੂਸਰੇ ਦੋ ਕੇਸਿਸ ਸੀਗੇ ਰੀਸੈਂਟ।
ਓਕੇ।
ਜੀ, ਤੇ ਇਹਨਾਂ ਦੇ ਜਿਹੜੇ 16 ਪਰਚੇ ਦਰਜ ਹੈ, ਉਹ 6 ਅਲੱਗ-ਅਲੱਗ ਡਿਸਟ੍ਰਿਕਟ 'ਚ ਪਿਛਲੇ 5-6 ਸਾਲ ਦੇ ਪਰਚੇ ਦਰਜ ਹੈ।
ਆਪਣੇ ਕੋਲ ਇੱਥੇ ਜਲੰਧਰ 'ਚ ਕੋਈ ਕ੍ਰਾਈਮ ਕੀਤਾ ਸੀ ਜਾਂ ਫਿਰ
ਨਹੀਂ। ਨਹੀਂ, ਜਲੰਧਰ 'ਚ ਕ੍ਰਾਈਮ ਨਹੀਂ ਕੀਤਾ।
ਨਾਕਾਬੰਦੀ ਦੌਰਾਨ?
ਹਾਂ, ਨਹੀਂ, ਜਲੰਧਰ ਕ੍ਰਾਈਮ ਨਹੀਂ ਕੀਤਾ।
ਉੱਦਾਂ ਹੀ ਫੜੇ, ਮਤਲਬ ਨਾਕਾਬੰਦੀ ਦੌਰਾਨ ਆਏ ਸੀਗੇ।
ਜੀ।
ਠੀਕ।